ਸਾਧ ਸੰਗਤ ਜੀਓ, ਆਪਾਂ ਅੱਜ ਬੇਨਤੀਆਂ ਸਾਂਝੀਆਂ ਕਰਾਂਗੇ ਇਸ ਵਿਸ਼ੇ ਤੇ। ਪਿਆਰਿਓ, ਬਾਬਾ ਠਾਕੁਰ ਸਿੰਘ ਜੀ ਦੀ ਭਵਿੱਖਬਾਣੀ, ਜਿਸ ਦੇ ਬਾਰੇ ਆਪਾਂ ਪਹਿਲਾਂ ਵੀ ਕਈ ਵਾਰੀ ਬੇਨਤੀਆਂ ਸਾਂਝੀਆਂ ਕੀਤੀਆਂ ਨੇ। ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, Dhan Guru Gobind Singh Ji ਚੈਨਲ ਤੇ ਆਪਾਂ ਪਹਿਲਾਂ ਵੀ ਜਿਹੜੀਆਂ ਕਈ ਵੀਡੀਓ ਸਾਂਝੀਆਂ ਕੀਤੀਆਂ ਨੇ, ਆਪ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀਆਂ ਕੀਤੀਆਂ, ਜਿਹਦੇ ਵਿੱਚ ਆਪਾਂ ਕਈ ਚੀਜ਼ਾਂ ਨੂੰ ਸਮਝਿਆ, ਕਈ ਚੀਜ਼ਾਂ ਨੂੰ ਵਿਚਾਰਿਆ ਤੇ ਸਾਧ ਸੰਗਤ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਬੜਾ ਹੀ ਭਿਆਨਕ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸਾਨੂੰ ਚੀਜ਼ਾਂ ਨੇ ਉਹ ਵੇਖਣ ਨੂੰ ਮਿਲਣਗੀਆਂ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਅਸੀਂ ਖੁਦ ਵਿਚਾਰਾਂਗੇ ਤੇ ਉਹਨਾਂ ਚੀਜ਼ਾਂ ਦੇ ਵਿੱਚ ਸਾਨੂੰ ਪਤਾ ਲੱਗੇਗਾ ਕਿ ਸਮਾਂ ਜਿਹੜਾ ਹੈ ਕੈਸਾ ਬਦਲ ਗਿਆ। ਅੱਜ ਜਦੋਂ ਆਪਾਂ ਸਮੇਂ ਦੀ ਗੱਲ ਕਰਦੇ ਹਾਂ ਪੁਰਾਣੇ ਦੀ, ਤੇ ਸਾਡੇ ਜਿਹੜੇ ਬਜ਼ੁਰਗ ਨੇ ਉਹ ਕਹਿੰਦੇ ਵੀ ਸਾਡੇ ਸਮਿਆਂ ਦੇ ਵਿੱਚ ਆਹ ਹੁੰਦਾ ਸੀ, ਸਾਡੇ ਸਮੇਂ ਅਜਿਹੇ ਸੀ, ਸਾਡੇ ਸਮਿਆਂ ਦੇ ਵਿੱਚ ਭਾਈ ਆਹ ਕੁਝ ਸਾਨੂੰ ਮਿਲਦਾ ਸੀ, ਆਹ ਕੁਝ ਪ੍ਰਾਪਤ ਹੁੰਦਾ ਸੀ, ਇੱਦਾਂ ਦਾ ਮਿਲਣਸਾਰ ਸਾਡੇ ਜਿਹੜਾ ਹੈ ਉਹ ਸਮਾਂ ਸੀ, ਭਾਈ ਅਸੀਂ ਇੱਦਾਂ ਮਿਹਨਤਾਂ ਕਰਦੇ ਹੁੰਦੇ ਸੀ। ਪਰ ਜੇ ਉਹ ਚੀਜ਼ਾਂ ਅੱਜ ਆਪਾਂ ਸੋਚੀਏ, ਆਪਾਂ ਕਹਿੰਦੇ ਪਤਾ ਨਹੀਂ ਬਹੁਤ ਦੂਰ ਲੰਘ ਗਈਆਂ ਉਹ ਚੀਜ਼ਾਂ। ਹੁਣ ਜਿਹੜਾ ਸਾਡਾ ਸਮਾਂ ਚੱਲਦਾ ਅਸੀਂ ਉਹ ਵੇਖ ਰਹੇ ਹਾਂ, ਜਿਹੜੇ ਸਾਡੇ ਅਗਲੀ ਪੀੜ੍ਹੀ ਹੋਊਗੀ ਉਹ ਜਦੋਂ ਸਾਡਾ ਅਸੀਂ ਪਿੱਛੇ ਦੀਆਂ ਗੱਲਾਂ ਕਰਾਂਗੇ, ਸਾਡੇ ਇੰਝ ਹੁੰਦਾ ਸੀ, ਐਵੇਂ ਹੁੰਦਾ ਸੀ, ਇਹ ਸੀ, ਇਹ ਸੀ, ਤੇ ਉਦੋਂ ਅਪਗ੍ਰੇਡੇਸ਼ਨ ਹੋ ਜਾਏਗੀ, ਉਦੋਂ ਅਪਡੇਟ ਹੋ ਜਾਣਗੀਆਂ ਨਾ ਸਾਰੀਆਂ ਚੀਜ਼ਾਂ, ਸਮਾਂ ਵੀ ਅਪਡੇਟ ਹੋ ਜਾਏਗਾ ਤੇ ਆਖਰਕਾਰ ਉਹ ਜਿਹੜੀਆਂ ਸਾਡੀਆਂ ਚੀਜ਼ਾਂ ਨੇ ਉਹ ਪੁਰਾਣੀਆਂ ਹੋ ਜਾਣਗੀਆਂ, ਉਹਨਾਂ ਦੇ ਸਮੇਂ ਨਾਲ ਮੈਚ ਖਾਈਏ ਤੇ ਅੱਗੇ ਜਿਹੜਾ ਸਮਾਂ ਲੰਘ ਜੂ। ਕਿ ਆਪਾਂ ਆਪਣੇ ਸਮੇਂ ਨੂੰ ਚੰਗਾ ਕਵਾਂਗੇ ਵੀ ਸਾਡਾ ਸਮਾਂ ਭਲਾ ਸੀ, ਆਪਾਂ ਉਹ ਉਹ ਸਮੇਂ ਦੇ ਵਿੱਚ, ਤੇ ਜਦੋਂ ਉਹਨਾਂ ਦੇ ਅੱਗੇ ਪੀੜ੍ਹੀ ਵਧੂਗੀ ਉਹ ਉਹ ਆਪਾਂ ਗੱਲਾਂ ਕਰਿਆ ਕਰਾਂਗੇ ਵੀ ਸਾਡਾ ਸਮਾਂ ਚੰਗਾ ਸੀ। ਹੁਣ ਮੈਂ ਬੇਨਤੀ ਕਰਾਂ ਵੀ ਸਮਾਂ ਚੱਲਦਾ ਰਹਿੰਦਾ ਹੈ ਆਪਣੀ ਚਾਲੇ, ਤੇ ਸਮਾਂ ਚੰਗਾ ਵੀ ਵੇਖਦੇ ਹਾਂ, ਸਮਾਂ ਆਪਾਂ ਮਾੜਾ ਵੀ ਵੇਖਦੇ ਹਾਂ। ਸਮੇਂ ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਸਮਾਂ ਆਪਣੀ ਚਾਲੇ ਤੁਰਦਾ, ਇਹ ਸਮਾਂ, ਇਹ ਸਭ ਕੁਝ ਇਹ ਪਰਮਾਤਮਾ ਨੇ ਬਣਾਇਆ ਹੋਇਆ ਹੈ, ਇਹ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਰਹਿਮਤ ਦੇ ਨਾਲ ਤੁਰਦਾ ਆ। ਪਰ ਹੁਣ ਇੱਕ ਗੱਲ ਕਰੀਏ, ਇੱਕ ਸਮਾਂ ਅਜਿਹਾ ਆਉਣ ਵਾਲਾ ਹੈ ਗੁਰਮੁਖੋ, ਜਿਸ ਸਮੇਂ ਦੇ ਵਿੱਚ ਸਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਦੇਖਣ ਨੂੰ ਮਿਲਣਗੀਆਂ, ਕਿਉਂਕਿ ਜੋ ਸਮਾਂ ਸੀ ਨਾ ਸਾਡਾ ਲੰਘ ਗਿਆ। ਜਿਵੇਂ ਕਿ ਆਪਾਂ ਪੜ੍ਹਦੇ ਹਾਂ ਨਾ, ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ, Dhan Guru Gobind Singh Ji ਮਹਾਰਾਜ ਕਹਿੰਦੇ ਕਹਿੰਦੇ ਭਾਈ ਜਿਹੜਾ ਸਮਾਂ ਹੈ ਉਹ ਔਖਾ ਆਉਣ ਵਾਲਾ ਹੈ, ਸਤਯੁਗ ਲੰਘ ਚੁੱਕਿਆ ਹੈ, ਹੁਣ ਕਲਯੁਗ ਹੈ। ਸੋ ਆਖਰ ਕਹਿੰਦੇ ਜਿਹੜਾ ਕਲਯੁਗ ਹੈ ਇਹ ਤਾਂ ਹੁਣ ਚੱਲ ਹੀ ਪਿਆ ਹੈ, ਤੇ ਕਹਿੰਦੇ ਕਲਯੁਗ ਦੇ ਵਿੱਚ ਇਹੋ ਜਿਹੇ ਇਹੋ ਜਿਹੇ ਕਲਯੁਗ ਦੇ ਤੁਹਾਨੂੰ ਰੰਗ ਵੇਖਣ ਨੂੰ ਮਿਲਣਗੇ ਜਿਹੜੇ ਤੁਸੀਂ ਕਦੇ ਸੋਚੇ ਵਿਚਾਰੇ ਵੀ ਨਹੀਂ ਹੋਣੇ, ਜਿਹੜੀ ਤੁਸੀਂ ਗੱਲ ਕਦੇ ਸੁਣੀ ਵੀ ਨਹੀਂ ਹੋਣੀ, ਵਿਚਾਰੀ ਵੀ ਨਹੀਂ ਹੋਣੀ, ਤੁਹਾਡੇ ਚਿੱਤ ਚੇਤੇ ਵੀ ਨਹੀਂ ਹੋਏਗੀ। ਇਹੋ ਜਿਹੇ ਇਹੋ ਜਿਹੇ ਕੰਮ ਜਿਹੜੇ ਨੇ ਕਲਯੁਗ ਦੇ ਰੰਗ ਤੁਹਾਨੂੰ ਦੇਖਣ ਨੂੰ ਮਿਲਣਗੇ। ਕਹਿੰਦੇ ਤੁਸੀਂ ਆਪ ਖੁਦ ਹੈਰਾਨ ਹੋਵੋਗੇ ਵੀ ਆਹ ਕੁਝ ਹੋਣ ਲੱਗ ਪਿਆ, ਆਹ ਕੁਝ ਹੋ ਰਿਹਾ।
ਮੈਂ ਇੱਕ ਬੇਨਤੀ ਕਰਾਂ, ਜੇ ਆਪਾਂ ਗੁਰੂ ਦੀ ਹੀ ਗੱਲ ਕਰਦੇ ਹਾਂ ਸਾਧ ਸੰਗਤ, ਮੈਨੂੰ ਕਈ ਦਿਨ ਹੋ ਗਏ ਇੱਕ ਮੁੰਡਾ ਮਿਲਿਆ ਸੀ ਤੇ ਉਹਦੀ ਖਬਰ ਵੀ ਬਹੁਤ ਵਾਇਰਲ ਹੋਈ ਸੀ। ਦੋ ਬੱਚੇ ਨੇ ਨਿਆਣੇ ਘਰ ਦੇ ਵਿੱਚ, ਉਹਨਾਂ ਦੀ ਉਮਰ ਸੱਤ ਅੱਠ ਸਾਲ ਦੀ ਹੋਏਗੀ। ਉਹਦੀ ਜਿਹੜੀ ਘਰ ਵਾਲੀ ਹੈ ਉਹ ਕਿਸੇ ਹੋਰ ਨਾਲ ਪ੍ਰੇਮ ਸੰਬੰਧਾਂ ਦੇ ਬੰਧਨ ਵਿੱਚ ਬੱਝ ਕੇ ਭੱਜ ਗਈ ਘਰੋਂ ਤੇ ਆਪਣੇ ਦੋ ਬੱਚਿਆਂ ਨੂੰ ਪਿੱਛੇ ਛੱਡ ਗਈ। ਹੁਣ ਉਹ ਵਿਚਾਰਾ ਆਪ ਕੰਮਕਾਰ ਕਰਨ ਜਾਂਦਾ ਹੈ ਤੇ ਛੋਟੇ ਬੱਚਿਆਂ ਨੂੰ ਘਰੇ ਗੁਆਂਢੀਆਂ ਕੋਲ ਛੱਡਦਾ। ਚਲੋ ਮੈਂ ਤੇ ਧੰਨਤਾ ਦੇ ਯੋਗ ਸਮਝਦਾ ਵੀ ਗੁਆਂਢੀ ਵੀ ਵਿਚਾਰੇ ਧੰਨ ਨੇ ਤੇ ਚਲੋ ਉਹਨਾਂ ਦੀ ਸ਼ਾਬਾਸ਼ ਹੈ ਜਿਹੜੇ ਉਹਦੇ ਬੱਚਿਆਂ ਨੂੰ ਸੰਭਾਲ ਲੈਂਦੇ ਨੇ, ਚੰਗੇ ਨੇ ਵਿਚਾਰੇ। ਉਹ ਕਹਿੰਦੇ ਵੀ ਚਲੋ ਜੀ ਬੱਚੇ ਨੇ, ਨਿਆਣੇ ਨੇ, ਸਾਡੇ ਕੋਲ ਖੇਡਦੇ ਰਹਿੰਦੇ ਆ, ਰੋਟੀ ਪਾਣੀ ਖਵਾ ਦਿੰਦੇ ਹਾਂ ਅਸੀਂ। ਚਲੋ ਕਹਿੰਦੇ ਇਹ ਨਹੀਂ ਪਤਾ ਵੀ ਪਰਮਾਤਮਾ ਕਿਹੜੇ ਰੰਗਾਂ ਵਿੱਚ ਰਾਜੀ ਹੈ, ਚੰਗੀ ਸੋਚ ਹੈ ਉਹਨਾਂ ਦੀ। ਕਹਿਣ ਤੋਂ ਭਾਵ ਵੀ ਇਹ ਕਲਯੁੱਗ ਦੇ ਰੰਗ ਹੀ ਨੇ, ਆਪਣੇ ਬੱਚਿਆਂ ਨੂੰ ਛੱਡ ਕੇ ਆਪਣਾ ਮੋਹ ਖੁਦ ਭੰਗ ਕਰਕੇ ਦੇਖੋ, ਆਪਣੇ ਬੱਚਿਆਂ ਨੂੰ ਜਨਮ ਦੇਣ ਤੋਂ ਬਾਅਦ ਇੱਕ ਮਾਂ ਘਰੋਂ ਭੱਜ ਗਈ, ਇਦੋਂ ਵੱਡਾ ਕਲਯੁੱਗ ਹੋਰ ਕੀ ਹੋਊਗਾ। ਆਪਣੇ ਭਰਾ ਦਾ ਕਤਲ ਕਰ ਦੇਣਾ ਜ਼ਮੀਨ ਦੇ ਪਿੱਛੇ, ਆਪਣੇ ਪਿਓ ਦਾ ਕਤਲ ਕਰ ਦੇਣਾ, ਛੋਟੀਆਂ-ਛੋਟੀਆਂ ਬੱਚੀਆਂ ਗਲਤ ਰਾਹਾਂ ਤੇ ਤੁਰ ਕੇ ਆਪਣੇ ਘਰੋਂ ਭੱਜ ਕੇ ਆਪ ਸ਼ਾਦੀਆਂ ਕਰਵਾਉਣਾ ਤੇ ਆਹ ਚੀਜ਼ਾਂ ਜੋ ਅਸੀਂ ਸੰਸਾਰ ਦੇ ਵਿੱਚ ਵੇਖਦੇ ਹਾਂ, ਇਹ ਕਲਯੁੱਗ ਹੀ ਤਾਂ ਹੈ। ਇਹ ਕਲਯੁੱਗ ਇਹ ਨਹੀਂ ਹੈਗਾ ਵੀ ਕਲਯੁੱਗ ਦੇ ਕੋਈ ਰੰਗ ਹੋਰ ਹੋਣਗੇ ਜਾਂ ਕਲਯੁੱਗ ਆਏਗਾ ਉਹਦੇ ਵੱਡੇ ਵੱਡੇ ਸਿੰਗ ਹੋਣਗੇ, ਵੱਡੇ ਵੱਡੇ ਦੰਦ ਹੋਣਗੇ, ਉਹਦਾ ਡਰਾਵਣਾ ਚਿਹਰਾ ਹੋਊਗਾ ਤੇ ਆਪਾਂ ਕਹਾਂਗੇ ਇਹ ਹੈ ਜੀ ਕਲਯੁੱਗ। ਕਲਯੁੱਗ ਇਹ ਨਹੀਂ, ਕਲਯੁੱਗ ਆਹ ਆ ਜਿਹੜੇ ਸਾਨੂੰ ਰੰਗ ਵੇਖਣ ਨੂੰ ਮਿਲ ਰਹੇ ਨੇ, ਇਹ ਕਲਯੁੱਗ ਹੈ ਜੋ ਅਸੀਂ ਨਿੱਤ ਨਵੇਂ ਆਏ ਦਿਨ ਖਬਰਾਂ ਸੁਣਦੇ ਹਾਂ, ਜਿਹਦੇ ਵਿੱਚ ਸਾਨੂੰ ਆਏ ਦਿਨ ਕੋਈ ਨਾ ਕੋਈ ਅਜਿਹੀਆਂ ਚੀਜ਼ਾਂ ਵੇਖਣ ਨੂੰ ਸੁਣਨ ਨੂੰ ਮਿਲਦੀਆਂ ਨੇ। ਇਹ ਹੈ ਕਲਯੁੱਗ ਪਿਆਰਿਓ, ਇਹ ਹੈ ਕਲਯੁੱਗ। ਭੈਣ ਭਰਾਵਾਂ ਦਾ ਰਿਸ਼ਤਾ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ ਤੇ ਇਹਦੇ ਵਿੱਚ ਅਪਵਿੱਤਰਤਾ ਫੈਲਾ ਦਿੱਤੀ ਗਈ। ਛੋਟੇ ਬੱਚੇ ਦੋ ਸਕੇ ਭੈਣ ਭਾਈ ਤੇ ਉਹਨਾਂ ਦੋ ਸਕਿਆਂ ਨੇ ਹੀ ਆਪਸ ਦੇ ਵਿੱਚ ਸ਼ਾਦੀ ਕਰ ਲਈ। ਯੂਪੀ ਦਾ ਮਸਲਾ ਤੁਸੀਂ ਸੁਣਿਆ ਹੋਏਗਾ। ਤੇ ਇਹੋ ਹੀ ਤਾਂ ਹੈ ਕਲਯੁੱਗ। ਦੂਜੀ ਗੱਲ ਸਾਧ ਸੰਗਤ, ਦੋਵੇਂ ਘਰ ਦੇ ਵਿੱਚ, ਇੱਕ ਘਰ ਦੇ ਵਿੱਚ ਇੱਕ ਮਾਂ ਤੇ ਪੁੱਤ ਨੇ ਹੀ ਸ਼ਾਦੀ ਕਰ ਲਈ, ਇਹ ਹੈ ਜੀ ਕਲਯੁੱਗ। ਸਾਧ ਸੰਗਤ, ਆਪਣੇ ਹੀ ਆਪਣੇ ਹੀ ਭਾਣਜੇ ਤੋਂ ਆਪਣੀ ਮਾਂ ਦਾ ਕਤਲ ਕਰਵਾ ਦਿੱਤਾ ਤੇ ਬਾਅਦ ਵਿੱਚ ਉਹਦੇ ਭਾਣਜੇ ਨੂੰ ਜੇਲ੍ਹ ਹੋ ਗਈ ਤੇ ਸਾਰੀ ਜ਼ਮੀਨ ਜਾਇਦਾਦ ਜਿਹੜੀ ਸੀ ਉਹਦੇ ਮਾਮੇ ਨੇ ਹੜੱਪ ਲਈ। ਇਹ ਹੈ ਕਲਯੁੱਗ। ਸਾਧ ਸੰਗਤ, ਇਹ ਸੱਚੀਆਂ ਘਟਨਾਵਾਂ ਨੇ ਜੋ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ। ਗੁਰਮੁਖ ਪਿਆਰਿਓ, ਇੱਥੇ ਕਲਯੁੱਗ ਨੇ ਆਪਣੇ ਰੰਗ ਵਿਖਾਉਣੇ ਸ਼ੁਰੂ ਕਰ ਦਿੱਤੇ। ਹੁਣ ਇੱਥੇ ਬਚੇਗਾ ਕੌਣ? ਸਭ ਤੋਂ ਵੱਡਾ ਸਵਾਲ ਹੈ ਜਿਹੜਾ ਗੁਰੂ ਨਾਲ ਜੁੜਿਆ ਰਹੇਗਾ। ਭਾਈ ਜੋਗਾ ਸਿੰਘ ਬਾਰੇ ਤੁਸੀਂ ਸੁਣਿਆ ਹੋਏਗਾ ਨਾ, ਭਾਈ ਜੋਗਾ ਸਿੰਘ ਲਾਵਾਂ ਛੱਡ ਕੇ, ਕਈ ਕਹਿੰਦੇ ਲਾਵਾਂ ਪੂਰੀਆਂ ਕਰਕੇ ਆਇਆ, ਚਲੋ ਵੱਖਰੀ ਗੱਲ, ਮੈਂ ਬੇਨਤੀ ਕਰਾਂ, ਭਾਈ ਜੋਗਾ ਸਿੰਘ ਤੁਰਿਆ ਤੇ ਕਹਿੰਦੇ ਆਣ ਕੇ ਰਸਤੇ ਦੇ ਵਿੱਚ ਜਦੋਂ ਆਰਾਮ ਕਰਨ ਲੱਗਾ, ਰਾਤ ਪੈ ਗਈ, ਕਹਿੰਦੇ ਕੋਠੇ 'ਤੇ ਜਾਣ ਦੀ ਤਿਆਰੀ ਕਰਦਾ ਚਲਿਆ ਜਾਂਦਾ, ਪਰ ਸਤਿਗੁਰੂ ਮਹਾਰਾਜ ਪਹਿਰੇਦਾਰ ਦਾ ਰੂਪ ਬਣਾ ਕੇ ਖੁਦ ਉੱਥੇ ਸਾਖਸ਼ਾਤ ਸ਼ਾਮਲ ਹੋ ਜਾਂਦੇ ਨੇ, ਪਹਿਰੇ ਤੇ ਖੜ ਜਾਂਦੇ ਨੇ। ਕਹਿੰਦੇ ਸਿੱਖਾ, ਇਹ ਤੇਰੀ ਥਾਂ ਨਹੀਂ ਹੈਗੀ, ਤੇਰੀ ਥਾਂ ਤੇ ਕਹਿੰਦੇ ਭਾਈ ਕਿਤੇ ਹੋਰ ਹੈ, ਇਹ ਤੇਰੇ ਬੈਠਣ ਦੀ ਥਾਂ ਨਹੀਂ, ਤੇਰੇ ਅੰਦਰ ਜਾਣ ਦੇ ਤੂੰ ਲਾਇਕ ਨਹੀਂ ਹੈਗਾ, ਤੂੰ ਅੰਦਰ ਨਹੀਂ ਜਾ ਸਕਦਾ, ਤੂੰ ਬੜਾ ਉੱਤਮ ਹੈ, ਸੁੱਚਾ ਹੈ, ਇਹ ਬੜੀ ਨੀਵੀਂ ਥਾਂ ਹੈ। ਐਵੇਂ ਦੋ ਵਾਰ ਸਤਿਗੁਰਾਂ ਨੇ ਰੋਕਿਆ ਤੇ ਤੀਜੀ ਵਾਰ ਸਤਿਗੁਰੂ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਵਿਖੇ ਦਰਸ਼ਨ ਦਿਦਾਰੇ ਹੋਏ ਤੇ ਭਾਈ ਜੋਗਾ ਸਿੰਘ ਨੂੰ ਮਹਾਰਾਜ ਨੇ ਆਪ ਹੀ ਕਹਿ ਦਿੱਤਾ, ਕਹਿੰਦੇ ਭਾਈ ਤੂੰ ਰਸਤੇ ਤੋਂ ਭਟਕ ਗਿਆ ਸੀ। ਕਿਉਂਕਿ ਅੱਜ ਸਾਡਾ ਰਸਤਾ ਭਾਈ ਜੋਗਾ ਸਿੰਘ ਵਾਲਾ ਤੇ ਨਹੀਂ ਮੈਂ ਕਹਿ ਸਕਦਾ, ਪਰ ਮੈਂ ਬੇਨਤੀ ਕਰਾਂ ਵੀ ਉਦੋਂ ਘੱਟ ਵੀ ਨਹੀਂ ਹੈਗਾ। ਅਸੀਂ ਉਦੋਂ ਕਿਤੇ ਜੇ ਸਾਡੀ ਸੁਰਤ ਭਟਕਦੀ ਹੈ, ਅਸੀਂ ਕਿਤੇ ਜਾਂਦੇ ਹਾਂ ਜਾਂ ਕਿਤੇ ਹੋਰ ਭੱਜਦੇ ਹਾਂ, ਹੁਣ ਸਾਨੂੰ ਬਚਾਏਗਾ ਕੌਣ? ਬਚਾਏਗਾ ਗੁਰੂ। ਤੇ ਸਤਿਗੁਰੂ ਦੀ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਭੂਲੇ ਸਿੱਖ ਗੁਰੂ ਸਮਝਾਏ, ਉੱਜੜ ਜਾਂਦੇ ਮਾਰਗ ਪਾਏ। ਸਤਿਗੁਰੂ ਮਹਾਰਾਜ ਤੇ ਉੱਜੜ ਜਾਂਦਿਆਂ ਨੂੰ ਮਾਰਗ ਪਾ ਦਿੰਦੇ ਨੇ। ਆਹ ਤੇ ਗੱਲ ਹੀ ਕੁਝ ਨਹੀਂ ਸਾਧ ਸੰਗਤ। ਪਾਤਸ਼ਾਹ ਕਹਿੰਦੇ ਸਾਧ ਸੰਗਤ ਆਪ ਹੋਆ, ਆਪ ਜਗਤ ਤਰਾਇਆ। ਕਹਿੰਦੇ ਸਾਧ ਸੰਗਤ ਵਿੱਚ ਆਪ ਉਹਨਾਂ ਦੇ ਹਿਰਦੇ ਅੰਦਰ ਪ੍ਰਗਟ ਹੁੰਦਾ ਹੈ, ਉਹਨਾਂ ਨੂੰ ਆਪ ਹੀ ਸੰਸਾਰ ਸਮੁੰਦਰ ਤੋਂ ਉਹ ਪਾਰ ਲੰਘਾ ਲੈਂਦਾ ਹੈ। ਰਾਖ ਲਈਏ ਰੱਖਣ ਹਾਰੈ ਸਦਾ ਨਿਰਮਲ ਕਰਨੀ। ਉਹ ਆਪ ਹੀ ਜਿਹੜਾ ਪਵਿੱਤਰ ਹੈ ਤੇ ਉਹਦੇ ਨਾਲ ਜੁੜਨ ਵਾਲੇ ਵੀ ਪਵਿੱਤਰ ਹੋ ਜਾਂਦੇ ਨੇ। ਇੱਥੇ ਉਹ ਬਚਣਗੇ ਜਿਹੜੇ ਗੁਰੂ ਨਾਲ ਜੁੜੇ ਰਹਿਣਗੇ, ਜਿਹੜੇ ਆਪਣੀ ਸੁਰਤ ਨਾਲ ਗੁਰੂ ਗੁਰੂ ਕਹਿਣਗੇ, ਤੇ ਬਾਕੀ ਸਾਰੇ ਡੁੱਬ ਜਾਣਗੇ। ਕਲਯੁਗ ਉਹਨਾਂ ਨੂੰ ਆਪਣੀ ਗ੍ਰਿਫਤ ਦੇ ਵਿੱਚ ਲੈ ਲਏਗਾ, ਸਾਰੇ ਲੋਕ ਹਾਦਸੇ ਗ੍ਰਸਤ ਹੋ ਜਾਣਗੇ, ਕਲਯੁਗ ਗ੍ਰਸਤ ਲਏਗਾ ਉਹਨਾਂ ਲੋਕਾਂ ਨੂੰ। ਕਹਿੰਦੇ ਕਲਯੁਗ ਦੀ ਉਮਰ ਤੇ ਹਲੇ ਥੋੜ੍ਹੀ ਹੈ ਪਿਆਰਿਓ, ਹਲੇ ਤੇ ਹੋਰ ਹੋਰ ਰੰਗ ਦਿਖਾਉਣੇ ਨੇ। ਕਹਿੰਦੇ ਜਦੋਂ ਕਲਯੁਗ ਪੂਰੇ ਐਨ ਜਦੋਂ ਬੁਢਾਪੇ ਵਿੱਚ ਜਾਏਗਾ ਉਦੋਂ ਕਿਹੋ ਜਿਹਾ ਹਾਲ ਹੋਏਗਾ। ਕਹਿੰਦੇ ਉਸ ਤੋਂ ਬਾਅਦ ਫਿਰ ਸਾਰੀ ਦੁਨੀਆ ਦਾ ਨਾਸ਼ ਹੋ ਜਾਏਗਾ। ਫਿਰ ਦੁਬਾਰਾ ਜਦੋਂ ਦੁਨੀਆ ਨਵੇਂ ਸਿਰੇ ਤੋਂ ਬਿਹਤਰ ਬਣੇਗੀ, ਉਦੋਂ ਸਤਯੁਗ ਦਾ ਦੁਬਾਰਾ ਤੋਂ ਜਿਹੜਾ ਆਵਾਸ ਹੋਏਗਾ। ਇਹ ਸਤਿਗੁਰੂ ਮਹਾਰਾਜ ਜੀ ਨੇ ਬਚਨ ਕੀਤੇ ਆ। ਪਿਆਰਿਓ, ਆਪਾਂ ਹਲੇ ਵੀ ਵਰਤ ਜਾਈਏ, ਗੁਰੂ ਨਾਲ ਜੁੜੀਏ, ਗੁਰੂ ਵਾਲੇ ਬਣੀਏ, ਬਾਣੀ ਬਾਣੇ ਦੇ ਧਾਰਨੀ ਬਣੀਏ ਜੇ ਬਚਣਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।